ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਦੀ ਸੇਵਾ ਚੱਲ ਰਹੀ ਸੀ। ਇੱਕ ਬੀਬੀ ਬਹੁਤ ਹੀ ਖੂਬਸੂਰਤ, ਜਿਸਨੇ ਬਹੁਤ ਹੀ ਗਹਿਣੇ ਗੱਟੇ ਪਾਏ ਹੋਏ ਹਨ, ਉਹ ਜੋੜਿਆਂ ਵਿੱਚ ਖੜ੍ਹ ਗਈ ਤੇ ਜਦੋਂ ਕੁਝ ਸੇਵਾਦਾਰਾਂ ਨੇ ਵੇਖਿਆ ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਅੰਦਰ ਜਾ ਕੇ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰ ਲਵੋ, ਦਰਸ਼ਨ ਕਰ ਲਵੋ ਗੁਰੂ ਸਾਹਿਬ ਦੇ। ਤਾਂ ਉਹ ਬੀਬੀ ਕਹਿਣ ਲੱਗੀ ਕਿ ਮੈਨੂੰ ਇਹਨਾਂ ਜੋੜਿਆਂ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ, ਤੁਸੀਂ ਕਿਰਪਾ ਕਰਕੇ ਮੇਰੀ ਇਹ ਬੇਨਤੀ ਸਤਿਗੁਰੂ ਜੀ ਤੱਕ ਪਹੁੰਚਾ ਦਿਓ ਕਿ ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਸੇਵਾਦਾਰਾਂ ਨੇ ਇਹ ਗੱਲ ਸੁਣ ਕੇ ਉਸ ਬੀਬੀ ਦੀ ਤੇ ਜਾ ਕੇ ਧੰਨ ਧੰਨ ਗੁਰੂ ਅਮਰਦਾਸ ਜੀ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਇੱਕ ਬੀਬੀ ਜਿਸ ਬਹੁਤ ਹੀ ਜੋ ਖੂਬਸੂਰਤ ਹੈ, ਉਸਨੇ ਬਹੁਤ ਅੱਛੇ ਸੋਹਣੇ ਵਸਤਰ ਪਾਏ ਹੋਏ ਹਨ, ਬਹੁਤ ਹੀ ਗਹਿਣੇ ਗੱਟੇ ਹਾਰ ਸ਼ਿੰਗਾਰ ਪਾਇਆ ਹੋਇਆ ਹੈ, ਉਹ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਤਾਂ ਜਦ ਅਸੀਂ ਉਹਨਾਂ ਨੂੰ ਕਿਹਾ ਤਾਂ ਉਹ ਕਹਿਣ ਲੱਗੀ ਕਿ ਮੈਨੂੰ ਜੋੜਿਆਂ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ, ਤੁਸੀਂ ਮੇਰੀ ਬੇਨਤੀ ਗੁਰੂ ਸਾਹਿਬ ਤੱਕ ਪਹੁੰਚਾ ਦਿਓ। ਸਤਿਗੁਰੂ ਜੀ ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿਣ ਲੱਗੇ ਕਿ ਅਸੀਂ ਖੁਦ ਵੇਖਦੇ ਹਾਂ। ਜਦ ਉਹਨਾਂ ਨੇ ਬਾਹਰ ਆ ਕੇ ਵੇਖਿਆ ਤਾਂ ਕਹਿਣ ਲੱਗੇ ਕਿ ਬੀਬੀ, ਤੁਸੀਂ ਕੌਣ ਹੋ? ਤਾਂ ਮਾਤਾ ਲਕਸ਼ਮੀ ਨੇ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਕਹਿਣ ਲੱਗੀ ਕਿ ਮੈਂ ਆਪ ਜੀ ਕੋਲ ਆਪਣੀ ਇੱਕ ਬਹੁਤ ਵੱਡੀ ਤਕਲੀਫ ਲੈ ਕੇ ਆਈ ਹਾਂ। ਸਤਿਗੁਰੂ ਜੀ ਕਹਿਣ ਲੱਗੇ ਕਿ ਮਾਤਾ ਲਕਸ਼ਮੀ, ਆਪ ਨੂੰ ਕੀ ਤਕਲੀਫ ਹੈ? ਤਾਂ ਮਾਤਾ ਲਕਸ਼ਮੀ ਕਹਿਣ ਲੱਗੀ ਕਿ ਸਤਿਗੁਰੂ ਜੀ, ਜੋ ਇਹ ਮੇਰਾ ਰੂਪ ਆਪ ਦੇਖ ਰਹੇ ਹੋ, ਇਹ ਮੇਰਾ ਅਸਲ ਰੂਪ ਨਹੀਂ ਹੈ, ਮੇਰਾ ਰੂਪ ਕੁਝ ਹੋਰ ਹੈ। ਅਗਰ ਮੈਂ ਉਹ ਰੂਪ ਆਪ ਨੂੰ ਵਿਖਾਵਾਂਗੀ ਤਾਂ ਆਪ ਵੀ ਦੇਖ ਕੇ ਮੇਰੇ ਤੋਂ ਘਿਰਣਾ ਕਰੋਗੇ। ਸਤਿਗੁਰੂ ਜੀ ਕਹਿਣ ਲੱਗੇ ਕਿ ਮਾਤਾ ਲਕਸ਼ਮੀ ਨੂੰ ਕਿ ਮਾਤਾ ਲਕਸ਼ਮੀ, ਕਿ ਦੱਸੋ ਕੀ ਗੱਲ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤਾਂ ਮਾਤਾ ਲਕਸ਼ਮੀ ਕਹਿਣ ਲੱਗੀ, ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਬੇਨਤੀ ਕਰਨ ਲੱਗੀ ਕਿ ਸਤਿਗੁਰੂ ਜੀ, ਮੇਰੀ ਇਹ ਬੇਨਤੀ ਹੈ ਕਿ ਮੈਨੂੰ ਲੋਕਾਂ ਨੇ ਬਹੁਤ ਹੀ ਗਲਤ ਥਾਵਾਂ 'ਤੇ, ਕੋਠਿਆਂ 'ਤੇ, ਹੋਰ ਸ਼ਰਾਬਾਂ 'ਚ, ਜੂਇਆਂ ਵਿੱਚ ਮੈਨੂੰ ਬਹੁਤ ਗਲਤ ਜਗ੍ਹਾ ਇੰਨਾ ਵਰਤਿਆ ਹੈ ਕਿ ਸਤਿਗੁਰੂ ਜੀ, ਮੇਰੇ ਸਰੀਰ 'ਤੇ ਕੋਹੜ ਹੋ ਗਿਆ ਹੈ।
ਬਹੁਤ ਹੀ ਬੁਰੀ ਜਗ੍ਹਾ 'ਤੇ ਮੈਨੂੰ ਵਰਤਿਆ ਗਿਆ ਹੈ ਸਤਿਗੁਰ, ਜਿਸ ਕਰਕੇ ਮੇਰੇ ਸਰੀਰ 'ਤੇ ਇਹ ਕੋਹੜ ਹੋ ਗਿਆ ਹੈ। ਕਿਰਪਾ ਕਰੋ, ਮੈਨੂੰ ਆਗਿਆ ਬਖਸ਼ੋ ਅਤੇ ਮੈਨੂੰ ਆਪਣੇ ਚਰਨਾਂ ਵਿੱਚ ਆਉਣ ਦੀ ਇਜਾਜ਼ਤ ਦੇ ਦਿਓ। ਧੰਨ ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਾਤਾ ਲਕਸ਼ਮੀ, ਕਿ ਅਸੀਂ ਆਪ ਨੂੰ ਇੱਕ ਗੱਲ ਦੱਸਦੇ ਹਾਂ ਕਿ ਆਪ ਨੂੰ ਜਦੋਂ ਅਸੀਂ ਚੌਥੇ ਜਾਮੇ ਵਿੱਚ ਆਵਾਂਗੇ, ਫਿਰ ਆਪ ਨੂੰ ਇਜਾਜ਼ਤ ਦੇ ਦਿੱਤੀ ਜਾਵੇਗੀ। ਤਾਂ ਇਹ ਇਸ਼ਾਰਾ ਧੰਨ ਧੰਨ ਗੁਰੂ ਰਾਮਦਾਸ ਜੀ ਵੱਲ ਸਤਿਗੁਰੂ ਜੀ ਨੇ ਕੀਤਾ ਅਤੇ ਸਮੇਂ ਦੇ ਮੁਤਾਬਿਕ ਜਦੋਂ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਗੱਦੀ 'ਤੇ ਸੁਭਾਏਮਾਨ ਬੈਠੇ, ਉਸ ਵਕਤ ਫਿਰ ਮਾਇਆ ਨੂੰ ਅੰਦਰ ਆਉਣ ਦਾ ਇਜਾਜ਼ਤ ਦਿੱਤੀ ਗਈ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।